ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਸਾਲ 2025 ਵਿਦਾ ਹੋ ਚੁੱਕਾ ਹੈ ਅਤੇ ਸਾਲ 2026 ਸਾਡੇ ਜੀਵਨ ਵਿੱਚ ਦਸਤਕ ਦੇ ਚੁੱਕਿਆ ਹੈ। ਗੱਲ ਕਰੀਏ ਸਾਲ 2025 ਦੀ ਤਾਂ ਇਸ ਸਾਲ ਸੋਨੇ ਦੇ ਵਧ ਰਹੇ ਰੇਟ ਬਹੁਤ ਖਬਰਾਂ ਵਿੱਚ ਰਹੇ। 6 ਜਨਵਰੀ 2025 ਨੂੰ ਜਿਹੜੇ ਸੋਨੇ ਦੇ ਰੇਟ 81,000 ਰੁਪਏ ਪ੍ਰਤੀ 10 ਗ੍ਰਾਮ ਸਨ, ਉਸੇ ਸੋਨੇ ਦੇ ਰੇਟ ਮੰਗਲਵਾਰ 6 ਜਨਵਰੀ 2026 ਨੂੰ 1,41,000 ਰੁਪਏ ਪ੍ਰਤੀ 10 ਗ੍ਰਾਮ ਸਨ। ਇੱਕ ਸਾਲ ਵਿੱਚ ਸੋਨੇ ਦੇ ਰੇਟਾਂ ਵਿੱਚ 60,000 ਰੁਪਏ ਪ੍ਰਤੀ 10 ਗ੍ਰਾਮ ਦਾ ਵਾਧਾ ਹੋਇਆ ਹੈ। ਇਸ ਬਾਰੇ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਹੋਇਆਂ ਸੋਨਾ ਵਪਾਰੀ ਅਸ਼ਵਨੀ ਨਾਮੇਸ਼ਾਹ ਨੇ ਆਖਿਆ ਕਿ ਲੋਕਾਂ ਵੱਲੋਂ ਸੋਨੇ ਵਿੱਚ ਵੱਧ ਮੁਨਾਫਾ ਦੇਖਦਿਆਂ ਇਸ ਨੂੰ ਸਟੋਰ ਕੀਤਾ ਜਾਣ ਤੇ ਚਾਂਦੀ ਦੇ ਰੇਟ ਵਧੇ ਹਨ। ਸਰਾਫਾ ਬਾਜ਼ਾਰ ਦੇ ਮਾਹਿਰਾਂ ਦਾ ਮੰਨਣਾ ਹੈ ਕਿ ਸਾਲ 2026 ਵਿੱਚ ਸੋਨੇ ਦੇ ਰੇਟ ਹੋਰ ਵਧਣਗੇ।
ਇਹੋ ਹੀ ਅਸੀਂ ਪਿਛਲੇ ਸਾਲ ਜਿਹੜਾ ਗੋਲਡ ਸਿਆਲ ਜੀ ਵੇਚਦੇ ਰਹੇ ਨਾ, ਇਹ 80,000 ਤੇ ਮਤਲਬ 75,000 ਦੇ ਵਿਚਕਾਰ ਇਹ ਗੋਲਡ ਦੀ ਵਿਕਰੀ ਹੋਈ ਪਿਛਲੇ ਸਾਲ। ਇਸ ਸਾਲ ਇਹ 1 ਲੱਖ ਮਤਲਬ 45,000 ਤੱਕ ਵੀ ਇਸ ਮਹੀਨੇ ਵਿਕਿਆ। ਅੱਜ ਰੇਟ ਹੈਗਾ 14,100 ਰੁਪਈਆ 1 ਗ੍ਰਾਮ ਦਾ। ਸਾਲ 'ਚ ਇਹ ਵਧਿਆ ਵਾ। ਇਹ ਅਜੇ ਹੋਰ ਵੀ ਵਧਣ ਦੇ ਇਹਦੇ ਚਾਂਸ ਨੇ ਬਹੁਤ ਜ਼ਿਆਦਾ। ਇਹ ਗੋਲਡ ਮਤਲਬ ਅਜੇ ਵੀ ਕਹਿੰਦੇ ਬਹੁਤ ਤੇਜ਼ ਆ, ਚਾਂਦੀ ਸੋਨਾ ਦੋਵੇਂ ਹੀ ਤੇਜ਼ ਹੋ ਰਹੇ ਆ। ਕਿ ਇਹ ਕਹਿ ਰਹੇ ਆ ਕਿ ਕਈ ਮੁਲਕਾਂ ਨੇ ਚਾਂਦੀ ਦੇ ਆਪਣੀ ਵਰਤੋਂ 'ਚ ਹਰ ਮਟੀਰੀਅਲ 'ਚ ਵਰਤੀ ਗਈ ਹੈ ਤੇ ਸੋਨਾ ਵੀ ਉਹਦੇ ਨਾਲ ਤੇਜ਼ੀ ਹੁੰਦਾ ਪਿਆ ਵਾ। ਕਿ ਇਹ ਦੇਖੋ, ਹਰ ਮੁਲਕ ਨੂੰ ਇਹੋ ਹੀ ਹੈ ਕਿ ਕਰੰਸੀ ਨਾਲੋਂ ਸੋਨਾ ਰੱਖਿਆ ਚੰਗਾ। ਬੈਂਕਾਂ ਨੂੰ ਵੀ ਇਹੋ ਹੀ ਹੈ ਕਿ ਕੈਸ਼ ਨਾਲੋਂ ਸੋਨਾ ਅੰਦਰ ਰੱਖਿਆ ਉਹਨਾਂ ਲੋਕਾਂ ਨੂੰ, ਤੇ ਪਬਲਿਕ ਦੇ ਵੀ ਦਿਮਾਗ 'ਚ ਇਹੋ ਹੀ ਹੈ ਕਿ ਉਹਨਾਂ ਨੇ ਜਿਸ ਭਾਅ ਵੀ ਸੋਨਾ ਲਿਆ, ਉਹਨਾਂ ਨੂੰ ਬੈਨੀਫਿਟ ਹੀ ਹੋਇਆ। ਤੇ ਇਹ ਸੋਨਾ ਲੈਣ ਦੇ ਨਾਲ ਉਹਨਾਂ ਨੇ ਜੇ 2 ਲੱਖ ਦਾ ਲਿਆ ਤੇ ਆਉਣ ਵਾਲੇ ਟਾਈਮ ਤੇ 3 ਲੱਖ ਦਾ ਉਹਨਾਂ ਦਾ ਨਾਲ ਹੀ ਹੋਇਆ। ਜੇਵਰ ਦੇ ਤੌਰ ਤੇ ਚਲੋ ਘਰ ਪਾਉਣ ਵਾਸਤੇ ਲਿਆ, ਲੋਕਾਂ ਨੇ ਆਪਣਾ ਸੇਵਿੰਗ ਕਰਨ ਵਾਸਤੇ ਵੀ ਇਹ ਗੋਲਡ ਕਾਫੀ ਖਰੀਦਿਆ ਗਿਆ। ਹਰ ਬੰਦੇ ਨੇ ਮਤਲਬ ਸੋਨਾ ਥੋੜ੍ਹਾ ਬਹੁਤਾ ਜਿੱਦਾਂ ਵੀ ਇਸੇ ਵਾਸਤੇ ਲਿਆ ਕਿ ਆਉਣ ਵਾਲਾ ਟਾਈਮ ਤੇ ਸਾਡਾ ਇਹ ਵਧਣਾ ਹੀ ਵਧਣਾ, ਘਟਣਾ ਨਹੀਂ। ਇਹਨੇ ਵਿਸ਼ਵਾਸ ਬਣਾ ਲਿਆ ਆਪਣਾ ਕਿ ਗੋਲਡ ਜਿਹਨੇ ਵੀ ਲਿਆ, ਵੱਧ ਕੇ ਹੀ ਵੇਚਿਆ, ਕਿ ਇਹਨੇ ਘੱਟ ਕੇ ਅੱਜ ਤੱਕ ਵੇਚਿਆ ਹੀ ਨਹੀਂ। ਇਹ ਸੋਨਾ ਮਤਲਬ 2 ਲੱਖ ਤੱਕ ਇਸ ਸਾਲ ਤੱਕ ਪਹੁੰਚ ਸਕਦਾ ਜੀ। ਅਸੀਂ ਜੋ ਸਿਸਟਮ ਇਹਦਾ ਦੇਖਣੇ ਆ ਕਿ 1.5 ਲੱਖ ਲਾਉਣ ਨੂੰ ਤੇ ਇਹਨੇ ਮੇਰੇ ਖਿਆਲ ਲੋਹੜੀ ਦੇ ਲਾਗੇ ਚਾਗੇ ਜਾਂ ਲੋਹੜੀ ਤੋਂ 2-4 ਦਿਨ ਬਾਅਦ ਚ ਵੀ ਲਾ ਸਕਦਾ। 1.45 ਤੇ ਲਾ ਗਿਆ ਤੇ ਜਿਹੜਾ ਭਾਅ ਲੱਗ ਗਿਆ ਉਸ ਭਾਅ ਤੋਂ ਵੱਧ ਕੇ ਹੀ ਜਾਂਦਾ ਵਾ, ਘੱਟ ਕੇ ਨਹੀਂ ਗਿਆ ਕਦੀ। ਮੈਂ ਤੇ ਇਹੋ ਹੀ ਕਹਾਂਗਾ ਕਿ ਆਮ ਚੀਜ਼ਾਂ ਲੈਣ ਨਾਲੋਂ ਘਰ ਪਰਿਵਾਰ ਵਾਸਤੇ ਜੇ ਆਪਣਾ ਮਤਲਬ ਸਟਰੋਂਗ ਰੱਖਣਾ ਹੈ ਕਿ ਸੋਨਾ ਹੀ ਲਵੋ। ਇਹਦੀ ਸੇਵਿੰਗ ਇਹਦੇ ਨਾਲ ਦੀ ਕੋਈ ਚੀਜ਼ ਨਹੀਂ। ਹਰ ਦਿਨ ਇਹ ਵੱਧਦਾ ਪਿਆ ਵਾ ਤੇ ਸੋਨੇ ਨਾਲ ਦੀ ਕੋਈ ਚੀਜ਼ ਨਹੀਂ ਹੈਗੀ, ਜਿਹਦਾ ਨਾਂ ਹੀ ਸੋਨਾ। ਲੋਕੀ ਕਹਿੰਦੇ ਸੋਨੇ ਵਰਗੀ ਚੀਜ਼, ਇਹ ਖੁਦ ਸੋਨਾ ਤੇ ਸੋਨਾ ਬਣ ਕੇ ਇਹਨੇ ਦਿਖਾਤਾ ਵਾ। ਤੇ ਕਿਸੇ ਵੇਲੇ ਸਾਡੇ ਬੈਠਿਆਂ ਵਪਾਰੀਆਂ 'ਚ ਆਪੋ 'ਚ ਗੱਲਬਾਤ ਹੁੰਦੀ ਹੈ ਕਿ ਸੋਨਾ ਬਹੁਤ ਮਹਿੰਗਾ ਵਾ। ਮੈਂ ਕਹਿੰਦਾ ਸੋਨਾ ਅੱਜ ਵੀ ਸਸਤਾ ਵਾ। ਕਿਸੇ ਟਾਈਮ ਤੇ ਸਾਡੇ ਗ੍ਰੈਂਡਫਾਦਰ ਵੀ, ਅੱਗੇ ਮੈਂ ਗੱਲ ਕੀਤੀ ਸੀ ਕਿ ਕੋਈ ਕੋਈ ਸ਼ਾਹੂਕਾਰ ਸਿਰਫ 10 ਤੋਲੇ ਦਾ ਬਿਸਕੁਟ ਲੈਂਦਾ। ਅੱਜ ਦੇ ਸ਼ਹਿਰ 'ਚ ਜਿਹੜਾ ਕਬਾੜੀਆ ਵੀ, ਉਹ ਵੀ ਕਹਿੰਦਾ ਮੈਨੂੰ 500 ਗ੍ਰਾਮ ਸੋਨਾ ਦੇ ਦਿਓ। ਸਾਡੇ ਬਾਹਰ ਚਾਹ ਚਾਹ ਵਾਲਾ ਉਹ ਵੀ ਕਹਿੰਦਾ ਅੱਧਾ ਕਿਲੋ, ਪੌਣਾ ਕਿਲੋ ਸੋਨਾ ਦੇ ਦਿਓ। ਇਸ ਵੇਲੇ ਸੋਨਾ ਸਭ ਦੀ ਪਹੁੰਚ ਆ। ਮੇਰੇ ਖਿਆਲ ਆਉਣ ਵਾਲੇ 2-4 ਸਾਲਾਂ, 5 ਸਾਲਾਂ 'ਚ ਇਹ 10 ਲੱਖ ਰੁਪਈਆ 100 ਗ੍ਰਾਮ ਸੋਨਾ ਜਾਏਗਾ।